ਤੇ ਬਾਅਦ ਚ ਸਾਨੂੰ ਕਿਉਂ ਨਾ ਦਬਾਉਣੇ?
ਹੁਣ ਵੇਖੋ, ਉਹ ਆਗੂ ਆ, ਉਹ ਆਪਾਂ ਗੱਲਾਂ ਕਰਦੇ।
ਸਾਡੇ ਪਿੰਡ ਚ ਆਣ ਕੇ ਸਾਨੂੰ ਦਬਾਉਣ ਡਏ।
ਜਾਓ ਆਪਣੇ ਘਰਾਂ ਨੂੰ, ਜਾਓ ਜਾਓ, ਓ ਜਾਓ ਜਾਓ ਆਪਣੇ ਵੀਰ ਘਰਾਂ ਨੂੰ ਜਾਓ।
ਰਾਹ ਛੱਡ ਦੋ ਯਾਰ, ਜਾਣ ਦੋ ਪਿੰਡ ਵਾਲਿਆਂ ਨੂੰ ਜਾਣ ਦੋ।
ਜਾਓ ਜਾਓ ਘਰ। ਉਹ ਡਰੇਨੇ ਚੱਲੇ ਆ, ਡਰੇਨੇ ਚੱਲੇ ਤੇ ਉਧਰ ਚਲੇ ਚੱਲਾਂਗੇ। ਉਹ ਡਰੇਨੇ ਚੱਲੇ ਆ, ਐ ਨੂੰ ਸੱਦੇ ਹੋਏ ਨੇ ਆਪਾਂ।
ਇਹਦੇ ਕਿਉਂ ਲੋੜ ਪਈ ਆ? ਹਾਂਜੀ, ਵੇਖੋ ਜੀ, ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੋ ਫਾਰਮ ਤੇ ਉੱਤਰ ਭਾਰਤ ਦੀਆਂ ਜਿਹੜੀਆਂ ਹੋਰ ਵੀ ਜਥੇਬੰਦੀਆਂ ਨੇ 200 ਪਲੱਸ, ਜਿਹੜਾ ਕਿ ਦਿੱਲੀ ਸੰਘਰਸ਼ 2 ਚੱਲ ਰਿਹਾ ਵਾ।